ਸਰ, ਜਿਹੜੀ ਅੱਜ ਜੁਡੀਸ਼ੀਅਲ ਕੋਰਟ ਦੇ ਵਿੱਚ, ਲੋਕ ਅਦਾਲਤ ਦੇ ਵਿੱਚ ਤੁਸੀਂ ਮੈਂਬਰ ਵਜੋਂ ਤੈਨਾਤ ਰਹੇ ਹੋ, ਸੋ ਉਸ ਦਰਮਿਆਨ ਕਿੱਦਾਂ ਦਾ ਫੀਲ ਕਰਦੇ ਹੋ ਔਰ ਅ, ਕਿੰਨੇ ਕੁ ਕੇਸਾਂ ਦਾ ਜਿਹੜਾ ਨਿਪਟਾਰਾ ਹੋਇਆ?
ਮੈਂ ਲੋਕ ਅਦਾਲਤ ਦੇ ਵਿੱਚ ਸ਼ਿਵ ਕੁਮਾਰ ਘੱਗਾ ਪਹਿਲੀ ਵਾਰ ਮੈਂਬਰ ਬਣਿਆ
ਜੀ।
ਤੇ ਲਗਭਗ ਦੋ ਸੌ ਤੋਂ ਉੱਪਰ ਜਿਹੜੇ ਕੇਸ ਸੀ ਸਾਡੇ ਕੋਲ ਆਏ, ਜਿਨ੍ਹਾਂ ਦੇ ਵਿੱਚ ਕੁਝ ਪਾਰਟੀਆਂ ਦੇ ਨਾ ਆਉਣ ਕਰਕੇ ਡੇਟਾਂ ਦੇਣੀਆਂ ਪਈਆਂ, ਕੁਝ ਕੰਪਰੋਮਾਈਜ਼ ਕਰਾਏ ਗਏ।
ਜੀ। ਜੀ। ਜੀ।
ਮੈਂ ਸਮਝਦਾ ਵੀ ਜਿਹੜੀ ਲੋਕ ਅਦਾਲਤ ਹੈ, ਇਹ ਇਨਸਾਫ ਦਾ ਸਭ ਤੋਂ ਵਧੀਆ ਤਰੀਕਾ ਤੇ ਸੌਖਾ ਤਰੀਕਾ ਹੈ।
ਜੀ। ਜੀ।
ਇੱਕ ਤਾਂ ਸਮੇਂ ਦੀ ਬਚਤ ਹੁੰਦੀ ਹੈ, ਦੂਜੀ ਖੱਜਲ ਖੁਆਰੀ ਨਹੀਂ ਹੁੰਦੀ, ਤੀਜੀ ਪੈਸੇ ਦੀ ਬਚਤ ਹੁੰਦੀ ਹੈ।
ਜੀ। ਜੀ। ਜੀ।
ਇੱਕ ਸਭ ਤੋਂ ਵੱਡੀ ਖੂਬੀ ਜਿਹੜੀ ਲੋਕ ਅਦਾਲਤ ਦੀ ਹੈ ਵੀ ਲੋਕ ਅਦਾਲਤ 'ਚ ਹੋਏ ਫੈਸਲੇ ਨੂੰ ਕਿਤੇ ਵੀ ਅੱਗੇ ਅਪੀਲ ਨਹੀਂ ਕੀਤੀ ਜਾ ਸਕਦੀ ਉਹਦੇ ਖਿਲਾਫ, ਚਾਹੇ ਹਾਈ ਕੋਰਟ ਹੈ, ਚਾਹੇ ਸੈਸ਼ਨ ਜੱਜ ਹੈ, ਚਾਹੇ ਸੁਪਰੀਮ ਕੋਰਟ ਹੈ।
ਜੀ। ਜੀ। ਜੀ।
ਜੋ ਲੋਕ ਅਦਾਲਤ 'ਚ ਫੈਸਲਾ ਹੋ ਗਿਆ, ਉਹ ਸਦਾ ਲਈ ਲਾਗੂ ਰਹੇਗਾ।
ਜੀ। ਕਿਤੇ ਨਾ ਕਿਤੇ ਜਿਹੜੀ ਲੋਕ ਅਦਾਲਤ ਦੇ ਵਿੱਚ ਅ, ਜਿਹੜਾ ਤੁਹਾਡਾ ਅੱਜ ਦਾ ਬੈਠਣ ਦਾ ਉੱਥੇ ਤਜਰਬਾ ਵੀ ਰਿਹਾ ਹੈ, ਔਰ ਜਿੱਦਾਂ ਅਸੀਂ ਜ਼ਿਮੀਂਦਾਰ ਲੋਕਾਂ ਨਾਲ ਰਿਲੇਟਡ ਆ ਜਾਂਦੇ ਆ, ਜਾਂ ਮੰਨ ਲਓ ਜੱਟ ਜ਼ਿਮੀਂਦਾਰ ਆ ਵੀ ਆ ਜਾਂਦਾ ਹੈ, ਜਾਂ ਅਸੀਂ ਬੈਂਕਾਂ ਨਾਲ ਕੁਝ ਕਰਜੇ, ਸੋ ਕਿਤੇ ਨਾ ਕਿਤੇ ਆਪਣੇ ਆਵਾਮ ਨੂੰ ਕੀ ਅ, ਸੰਦੇਸ਼ ਦੇਣਾ ਚਾਹੋਗੇ ਇਹ ਅੱਜ ਦੇ ਇਸ?
ਹੂੰ ਹੂੰ ਮੈਂ ਤਾਂ ਇਹੀ ਦੇਣਾ ਚਾਹੂੰਗਾ ਵੀ ਵੀ ਕੋਰਟਾਂ ਦੀ ਬਜਾਏ, ਜਿਹੜੇ ਮਤਲਬ ਡੇਲੀ ਪੇਸ਼ੀਆਂ ਭੁਗਤਣ ਦੀ ਬਜਾਏ, ਤੁਸੀਂ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਲੋਕ ਅਦਾਲਤ 'ਚ ਲਵਾਓ, ਜਿੱਥੇ ਤਕਰੀਬਨ ਆਮ ਲੋਕਾਂ ਦੇ ਹੱਕ 'ਚ ਹੀ ਫੈਸਲਾ ਹੁੰਦਾ।
ਜੀ। ਜੀ। ਜੀ।
ਬੈਂਕਾਂ ਦਾ ਲੋਨ ਹੋਵੇ, ਤਲਾਕ ਦੇ ਮੁਕੱਦਮੇ ਹੋਣ, ਲੜਾਈ ਝਗੜਿਆਂ ਦੇ ਹੋਣ, ਤੇ ਵੈਸੇ ਵੀ ਮਤਲਬ ਜਿੰਨੇ ਵੀ ਡਿਸਪਿਊਟ ਨੇ, ਉਹ ਤਕਰੀਬਨ ਜਿਹੜੇ ਲੋਕ ਅਦਾਲਤ 'ਚ ਬੜੇ ਸੌਖੇ ਤਰੀਕੇ ਨਾਲ, ਬੜੇ ਸਸਤੇ ਤਰੀਕੇ ਨਾਲ, ਬਿਨਾਂ ਖਰਚੇ ਤੋਂ ਔਰ ਬੜੇ ਬੜੇ ਵਧੀਆ ਤਰੀਕੇ ਨਾਲ ਨਿਬੜਦੇ ਨੇ।
ਜੀ। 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 ਜੀ, ਸੋ ਬਹੁਤ।